Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ SSP ਗੁਰਦਾਸਪੁਰ ਨੂੰ ਦਿੱਤਾ ਮੰਗ ਪੱਤਰ। ਆਖਿਆ ਕਿ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪ੍ਰਵਕਤਾ ਚੰਦਰਕਾਂਤ ਸਮੇਤ ਚਾਰ ਹਿੰਦੂ ਆਗੂਆਂ ਤੇ ਵੱਖ-ਵੱਖ ਧਾਰਾਵਾਂ ਤਹਿਤ ਲੁਧਿਆਣਾ ਪੁਲਿਸ ਵੱਲੋਂ ਕੀਤੇ ਨਜਾਇਜ਼ ਪਰਚੇ ਦੀ ਨਿਰਪੱਖ ਜਾਂਚ ਕਰਕੇ ਰੱਦ ਕਰਨ ਦੀ ਕੀਤੀ ਮੰਗ। ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ-ਅੰਦਰ ਚੰਦਰਕਾਂਤ ਚੱਢਾ ਸਮੇਤ ਚਾਰ ਹਿੰਦੂ ਨੇਤਾਵਾਂ ਤੇ ਕੀਤੇ ਪਰਚਿਆਂ ਦੀ ਪੜਤਾਲ ਕਰਕੇ ਰੱਦ ਨਾ ਕੀਤੇ ਤਾਂ ਪੂਰਾ ਹਿੰਦੂ ਸਮਾਜ ਲੁਧਿਆਣਾ ਵਿਖੇ ਪੱਕੇ ਰੋਸ ਧਰਨੇ ਦੇ ਕੇ ਪ੍ਰਦਰਸ਼ਨ ਕਰਨਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਇਸ ਮੌਕੇ ਤੇ ਹਨੀ ਪ੍ਰਧਾਨ ਹਨੀ ਮਹਾਜਨ ਤੋਂ ਇਲਾਵਾ ਰੋਹਿਤ ਮੈਂਗੀ ਪੰਜਾਬ ਪ੍ਰਧਾਨ, ਅਜੇ ਕੁਮਾਰ, ਸ਼ਿਵਮ ਠਾਕੁਰ, ਰਾਮ ਲਾਲ ਮਹਿਰਾ, ਸਮਾਜ ਸੇਵਕ ਮਿੱਠੂ ਮਹਾਜਨ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਤੇ ਵਾਲੇ ਜੇ ਬੰਦੇ ਕੋਈ ਹੇਟ ਸਪੀਚ ਕਹਿੰਦੇ ਆ ਕੀਤੀ ਆ, ਉਹਦਾ ਕੋਈ ਪ੍ਰੂਫ ਨਹੀਂ ਆ, ਉਹਨਾਂ ਦੇ ਬਾਈ ਨੇਮ ਪਰਚੇ ਦੇ ਦਿੱਤੇ ਆ, ਜਿੱਦਾਂ ਚੰਦਰਕਾਂਤ ਚੱਢਾ ਹੈ, ਰੋਹਿਤ ਸਾਹਨੀ ਹੈ, ਪ੍ਰਵੀਨ ਡੰਗ ਹੈ ਤੇ ਇੱਕ ਉਹ ਜਿਹੜੇ ਸਾਡੇ ਕੀ ਨਾਂ ਭਾਨੂ ਪ੍ਰਤਾਪ, ਉਹਨਾਂ ਤੇ ਐਫ ਆਈ ਆਰ ਦਰਜ ਕਰਤੀ ਹੈ ਬਾਈ ਨੇਮ। ਪਰ ਉਹ ਜਿਹੜਾ ਸਰੋਵਰ ਦੇ ਵਿੱਚ ਅਚਲ ਸਾਹਿਬ ਹੋਇਆ, ਸਾਡੀ ਬੇਅਦਬੀ ਕੀਤੀ ਗਈ, ਉਹਦੀ ਤੁਸੀਂ ਕਿਉਂ ਕਹਿ ਰਹੇ ਹੋ ਕਿ ਉਹ ਅਣਪਛਾਤਾ ਹੈ? ਸਾਡੇ ਵਾਲਿਆਂ ਤੇ ਦੋ ਸੌ ਪਚਾਨਵੇਂ ਝੱਟ ਲਾ ਦਿੰਦੇ ਆ, ਇੱਕ ਸੌ ਤਰਵੰਜਾ ਲਾ ਦਿੰਦੇ ਆ, ਦੰਗਾ ਭੜਕਾਊ ਆ, ਤੇ ਉਹ ਤੇ ਦੋ ਸੌ ਅਠਾਨਵੇਂ ਕੋਲ ਆਈ। ਇਹ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਸਾਡੇ ਸਮਾਜ ਨੂੰ ਦਬਾਉਣ ਦੀ ਸਾਜ਼ਿਸ਼ ਹੈ।
ਅੱਜ ਕੀ ਮੰਗ ਰੱਖੀ ਆ?
ਅਸੀਂ ਮੰਗ ਇਹ ਰੱਖੀ ਹੈ ਕਿ ਪਹਿਲਾਂ ਤੇ ਇਹਦੇ ਚਾਰ ਲੀਡਰ ਆ ਸਾਡੇ ਜਿਨ੍ਹਾਂ ਦੇ ਪਰਚਾ ਆਇਆ, ਇਹ ਪੂਰੇ ਪੰਜਾਬ 'ਚ ਅਸੀਂ ਉਹ ਦਿੱਤੇ ਆ ਮੰਗ ਪੱਤਰ। ਜੇ ਕੈਂਸਲ ਇੱਕ ਹਫ਼ਤੇ ਦੇ ਅੰਦਰ ਅੰਦਰ ਨਾ ਹੋਏ ਤੇ ਪੂਰੇ ਪੰਜਾਬ ਦੇ ਹਿੰਦੂ ਸੰਗਠਨਾਂ ਨੂੰ ਲੈ ਕੇ ਉਸ ਜਗ੍ਹਾ ਤੇ ਪਹੁੰਚਾਂਗੇ। ਕਿਉਂਕਿ ਹਾਲਾਤ ਦੇਖੋ, ਜੇ ਮੈਂ ਕੋਈ ਕ੍ਰਾਈਮ ਕੀਤਾ, ਮੇਰੇ ਕ੍ਰਾਈਮ ਨੂੰ ਪ੍ਰੂਫ ਤੇ ਕਰੋ। ਸਿਰਫ ਇੱਕ ਉਹਨਾਂ ਦੀ ਆਵਾਜ਼ ਦਬਾਈ ਜਾ ਰਹੀ ਆ ਲੁਧਿਆਣਾ ਦੇ ਵਿੱਚ ਕਿ ਪੂਰੇ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਇਹਨਾਂ ਨੇ ਇੱਕ ਟ੍ਰੇਲਰ ਦਿੱਤਾ ਲੁਧਿਆਣੇ ਵਿੱਚ ਕਿ ਉਹਦਾ ਰਿਐਕਸ਼ਨ ਕੀ ਹੁੰਦਾ, ਕਿ ਪੂਰੇ ਪੰਜਾਬ 'ਚ ਜੇ ਕੋਈ ਸ਼ਿਵ ਸੈਨਾ ਵਾਲਾ ਬੋਲੇਗਾ, ਅਸੀਂ ਉਹਦੇ ਖਿਲਾਫ ਐਫ ਆਈ ਆਰ ਦਰਜ ਕਰਾਂਗੇ। ਤੇ ਜਿਹੜੇ ਸਾਡੇ ਧਰਮ ਦੀ ਬੇਅਦਬੀ ਕੀਤੀ ਹੈ, ਉਹਨਾਂ ਨੂੰ ਅਣਪਛਾਤਾ ਬਣਾਉਣ ਡੇ ਆ।
ਪ੍ਰਧਾਨ ਜੀ, ਇਹਦੇ ਵਿੱਚ ਸਰਕਾਰਾਂ ਸੁੱਤੀਆਂ ਪਈਆਂ ਸਰ?
ਸਰਕਾਰ ਬਿਲਕੁਲ ਸੁੱਤੀ ਹੈ, ਸਰਕਾਰ ਗਹਿਰੀ ਨੀਂਦ ਸੌਂ ਗਈ ਦੀ ਹੈ। ਸਰਕਾਰ ਦੇ ਸਰਕਾਰ ਨੂੰ ਚਾਹੀਦਾ ਹੈ ਕਿ ਤੁਸੀਂ ਦੇਖੋ, ਅਸੀਂ ਮਾਨ ਸਾਹਿਬ ਨੂੰ ਵੀ ਇੱਕ ਉਦੋਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਮਾਨ ਸਾਹਿਬ, ਤੁਸੀਂ ਇਹ ਵੇਖੋ ਕਿ ਇਹ ਜਿਹੜੀ ਪ੍ਰੈਸ ਜਿਹੜੀ ਇਹ ਐਫ ਆਈ ਆਰ ਦਰਜ ਕੀਤੀ, ਕਿਸ ਬੇਸ ਤੇ ਕੀਤੀ ਹੈ, ਕਿਸ ਪ੍ਰੂਫ ਤੇ ਕੀਤੀ ਹੈ? ਸਿਰਫ ਉਹ ਹਿੰਦੂਤਵ ਦੀ ਗੱਲ ਕਰਦੇ ਸੀ ਚਾਰੇ ਲੀਡਰ। ਹਿੰਦੂ ਜਾਗੋ ਦਾ ਪੂਰੇ ਪੰਜਾਬ ਦੇ ਵਿੱਚ ਇੱਕ ਗਠਨ ਹੋਇਆ ਹਿੰਦੂ ਜਾਗੋ, ਉਹ ਪੂਰੇ ਪੰਜਾਬ ਦੇ ਵਿੱਚ ਹਿੰਦੂ ਜਾਗੋ ਜਾ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਹਿੰਦੂ ਜਾਗੋ ਨੇ ਜਿਹੜਾ ਹੈ, ਉਹ ਜਨਮ ਲਿਆ ਥਾਂ ਥਾਂ ਤੇ। ਹੁਣ ਸਾਡੇ ਧਾਰੀਵਾਲ ਦੇ ਵਿੱਚ ਵੀ ਇੱਕ ਤਰੀਕ ਨੂੰ ਆ ਰਹੀ ਹੈ।
ਕਿ ਉਹ ਦਬਾਉਣ ਦੀ ਸਾਜ਼ਿਸ਼ ਤੇ ਨਹੀਂ ਇਹਨਾਂ ਦੀ? ਬਾਕੀ ਅਸੀਂ ਇਹ ਕਹਿੰਦੇ ਹਾਂ ਲੁਧਿਆਣਾ ਕਮਿਸ਼ਨਰ ਨੂੰ ਕਿ ਸਾਡੇ ਪਰਚੇ ਜਿਹੜੇ ਬੰਦਿਆਂ ਤੇ ਆ, ਉਹ ਕੈਂਸਲ ਕੀਤੇ ਜਾਣ। ਅੱਜ ਅਸੀਂ ਇਹਨਾਂ ਐਸਐਸਪੀ ਸਾਹਿਬ ਦੇ ਗੁਰਦਾਸਪੁਰ ਦੇ ਰਾਹੀਂ, ਕੋਈ ਬਟਾਲੇ ਦੇ ਰਾਹੀਂ, ਕੋਈ ਪਠਾਨਕੋਟ ਦੇ ਰਾਹੀਂ ਅਸੀਂ ਉਹਨਾਂ ਤੱਕ ਗੱਲ ਪਹੁੰਚਾ ਰਹੇ ਹਾਂ। ਜੇਕਰ ਇਹ ਕੈਂਸਲ ਨਾ ਹੋਇਆ ਤੇ ਪੂਰੇ ਪੰਜਾਬ ਦੀ ਸ਼ਿਵ ਸੈਨਾ ਲੈ ਕੇ ਲੁਧਿਆਣੇ ਪਹੁੰਚਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।